ਬੇਸ਼ੱਕ ਸੂਬੇ ਦੇ ਵਿੱਚ ਠੰਡ ਦਿਨ ਬਾ ਦਿਨ ਵੱਧ ਰਹੀ ਆ, ਪਰ ਸਿਆਸੀ ਪਾਰਾ ਭਖ ਰਿਹਾ। ਸਿਆਸੀ ਪਾਰਾ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਦਿੱਤੇ ਗਏ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਸਿਖਰਾਂ ਦੇ ਉੱਤੇ ਪਹੁੰਚ ਗਿਆ। ਬੀਤੇ ਕੱਲ ਗਣਤੰਤਰ ਦਿਵਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਕਿ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ, ਪੰਜਾਬੀ ਹਮੇਸ਼ਾ ਅੱਗੇ ਹੁੰਦੇ ਨੇ, ਪੰਜਾਬੀਆਂ ਨੇ ਆਹ ਕੀਤਾ, ਪੰਜਾਬੀਆਂ ਨੇ ਆਹ ਕੀਤਾ, ਸਾਰਾ ਕੁਝ ਕੀਤਾ, ਕਹਿੰਦੇ ਫੇਰ ਵੀ ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਆ। ਜਿਸ ਤੋਂ ਬਾਅਦ ਵਿਰੋਧੀ ਹੁਣ ਘੇਰਨੇ ਸ਼ੁਰੂ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਸ ਤੋਂ ਬਾਅਦ ਸਿਆਸੀ ਪਾਰਾ ਸਿਖਰਾਂ ਦੇ ਉੱਤੇ ਪਹੁੰਚ ਚੁੱਕਿਆ। ਇੱਕ ਵਾਰ ਤੁਹਾਨੂੰ ਉਹ ਬਿਆਨ ਸੁਣਾਉਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਦਿੱਤਾ।
ਦੀ ਫੁੱਟਫਾਲ ਹਰ ਰੋਜ਼ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਅਸੀਂ ਕਰ ਰਹੇ ਹਾਂ। ਪਟਿਆਲਾ ਜਿਹੜਾ ਸਾਡਾ ਕਲਚਰ ਸਿਟੀ ਕਿਹਾ ਜਾਂਦਾ, ਉੱਥੇ ਬਹੁਤ ਸਾਰੇ ਵੱਡੇ ਵੱਡੇ ਹੋਟਲ ਸਰਕਾਰ ਵੱਲੋਂ PPP mode ਤੇ ਜਾਂ ਫਿਰ ਸਰਕਾਰ ਵੱਲੋਂ ਆਪ, ਉੱਥੇ ਬਹੁਤ ਸਾਰੀਆਂ ਸ਼ੂਟਿੰਗਸ ਵਗੈਰਾ ਉੱਥੇ ਹੁੰਦੀਆਂ ਨੇ ਆਲੇ ਦੁਆਲੇ। ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ, ਗਾਣਿਆਂ ਵਾਲੇ, ਕੋਈ ਡੈਸਟੀਨੇਸ਼ਨ ਵੈਡਿੰਗ, ਉਹਦੇ ਵਾਸਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਚਮਰੌੜ ਲੇਕ ਦੀ, ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ, ਜਿਹੜਾ ਰਣਜੀਤ ਸਾਗਰ ਡੈਮ ਦੇ ਉੱਤੇ ਚਮਰੌੜ ਲੇਕ ਬਹੁਤ ਵਧੀਆ ਬਣ ਗਈ। ਉੱਥੇ ਹੁਣ ਸਰਕਾਰ ਵੱਲੋਂ ਬਹੁਤ ਡਿਵੈਲਪ ਕੀਤਾ ਜਾ ਰਿਹਾ ਏਰੀਆ, ਸੜਕ ਬਣ ਗਈ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਆਊਟ, ਫੋਟੋਆਂ ਖਿਚਾਉਣ ਜਾਂ ਕੁਝ ਅੱਜ ਕੱਲ੍ਹ ਜਿਹੜੇ ਚੱਲਦੇ ਆ ਰਿਵਾਜ, ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ। ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋਆਂ ਵਗੈਰਾ ਸ਼ੂਟ ਹੁੰਦੀਆਂ ਨੇ ਜਾਂ ਡੈਸਟੀਨੇਸ਼ਨ ਵੈਡਿੰਗ ਦਾ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ। ਤੇ ਸਾਨੂੰ ਚਮਰੌੜ ਲੇਕ ਵੀ ਕਾਫੀ ਡਿਵੈਲਪ ਹੋ ਗਈ ਤੇ ਉਹ ਡਲਹੌਜੀ ਦੇ ਰਸਤੇ ਤੇ ਹੈ, ਤੇ ਸਾਨੂੰ ਉਮੀਦ ਹੈ ਕਿ ਇਸ ਏਰੀਏ ਨੂੰ ਹੋਰ ਵੀ ਇਨਡਾਇਰੈਕਟ, ਫਿਰ ਇਹਦੇ ਨਾਲ ਇਨਡਾਇਰੈਕਟ EMPLOYMENT ਬਹੁਤ ਮਿਲਦੀ ਹੈ, ਰੋਜ਼ਗਾਰ ਪੈਦਾ ਹੁੰਦੇ ਨੇ। ਤੇ ਉਮੀਦ ਹੈ ਕਿ ਅਸੀਂ ਇਹਦੇ 'ਚ ਜੋ ਅਸੀਂ ਦਿਲੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ 'ਚ ਬਹੁਤ ਅੱਗੇ ਲੈ ਕੇ ਜਾਣਾ, ਤਾਂ ਉਹਨਾਂ 'ਚ ਅਸੀਂ ਕਾਮਯਾਬ ਹੋਵਾਂਗੇ। ਤੁਹਾਡਾ ਕੋਈ ਸਵਾਲ ਹੋਵੇ ਤਾਂ ਪਲੀਜ਼।
ਮਾਨ ਸਾਹਿਬ, 2 ਸਾਲ ਤੋਂ ਦਿੱਲੀ ਝਾਕੀ ਨਹੀਂ ਜਾ ਰਹੀ ਪੰਜਾਬ ਦੀ, ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਝਾਕੀ ਜਾ ਰਹੀ ਹੈ।
ਕੱਲ ਨੂੰ, ਹਾਂਜੀ, ਕੱਲ ਨੂੰ ਜਿਹੜੀ ਝਾਕੀ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਹੋ ਰਹੀ ਹੈ। ਹਾਲਾਂਕਿ ਰੋਟੇਸ਼ਨ ਹੁੰਦੀ ਹੈ, ਇੱਕ ਰੋਸਟਰ ਹੁੰਦਾ, ਪਰ ਇਸ ਵਾਰ ਅਸੀਂ ਸਪੈਸ਼ਲ ਰਿਕੁਐਸਟ ਕੀਤੀ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ, ਸਾਰੀ ਦੁਨੀਆ 'ਚ ਮਨਾ ਰਹੇ। ਕੱਲ ਵੀ ਮੈਂ ਤਖਤ ਸ੍ਰੀ ਹਜੂਰ ਸਾਹਿਬ ਗਿਆ ਹੋਇਆ ਸੀ, ਉੱਥੇ ਵੀ 350 ਸਾਲਾਂ ਦੇ ਫੰਕਸ਼ਨ ਚੱਲ ਰਹੇ ਸੀ। ਤੋ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ, ਰੋਸਟਰ ਤਾਂ ਬਾਰ-ਬਾਰ ਬਣ ਜੂਗਾ, ਅਗਲੇ ਸਾਲ ਵੀ ਬਣ ਜੂਗਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ, ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੀ ਝਾਕੀ ਹੈ ਪੰਜਾਬ ਦੀ, ਜੋ ਹਿੰਦ ਦੀ ਚਾਦਰ, ਜੋ ਮਨੁੱਖਤਾ ਦਾ ਜਿਹੜਾ ਸੁਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸੁਨੇਹਾ, ਦੇਸ਼ ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸੁਨੇਹਾ ਜਿਹੜਾ, ਉਹ ਕੱਲ੍ਹ ਨੂੰ ਝਾਕੀ ਜਿਹੜੀ ਹੈ, ਉਹ ਜਿਹੜੀ 26 ਜਨਵਰੀ ਦੀ ਪਰੇਡ ਹੈ, ਉਹਦੇ 'ਚ ਪੰਜਾਬ ਦੀ ਝਾਕੀ ਸ਼ਾਮਲ ਹੋਊਗੀ।
ਕਾਂਗਰਸ
ਇੱਕ
ਇੱਕ ਸਾਲ ਰਹਿ ਗਿਆ ਗਵਰਨਮੈਂਟ ਦਾ ਆਲਮੋਸਟ। ਹੁਣ ਕਾਫੀ ਕੰਮ ਹੋ ਗਏ, ਕਾਫੀ ਕਰਨ ਵਾਲੇ ਆ। ਹੁਣ ਲਾਸਟ ਈਅਰ ਤੁਹਾਡੀ ਕੀ ਗਵਰਨਮੈਂਟ ਦੀਆਂ ਪ੍ਰਾਇਓਰਟੀਜ਼ ਹੋਣਗੀਆਂ?
ਅਸੀਂ ਈਅਰ ਨਹੀਂ ਗਿਣਦੇ ਮੈਡਮ, ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗ ਗਏ ਸੀ ਕੰਮ ਤੇ। ਬਹੁਤ ਲੇਟ ਆ ਪਹਿਲਾਂ ਹੀ, ਬਹੁਤ ਈਅਰਸ ਲੇਟ ਹੋ ਗਏ ਪਹਿਲਾਂ ਹੀ। ਦੇਖੋ, ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ, ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗ ਗਏ ਸੀਗੇ। ਅਸੀਂ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ, ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ, ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ, ਠੀਕ ਹੈ ਜੀ। ਅਸੀਂ ਟੋਲ ਪਲਾਜ਼ੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ, ਹੈ ਨਾ। ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ। ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ। ਸੋ ਹੁਣ ਕੁਝ ਕੰਮ ਇਹੋ ਜਿਹੇ ਨੇ, ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ, ਉਹ 'ਚ ਤੁਸੀਂ ਵੀ ਆਉਂਗੇ ਸਾਰੇ, ਕੋਈ ਪਰਿਵਾਰ ਉਹਦੇ 'ਚ ਨਹੀਂ ਬਚੂਗਾ। 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ, ਵੱਡੇ ਵੱਡੇ ਹਸਪੀਟਲ, ਜਿਸ 'ਚ ਮੈਕਸ ਵੀ ਸ਼ਾਮਲ ਹੈ, ਫੋਰਟੀਜ਼ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ, ਮੋਹਾਲੀ ਵਾਲਾ ਹਜੇ ਹੋਇਆ ਨਹੀਂ, ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ, ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ। ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ, ਪਰਮਾਤਮਾ ਕਰੇ ਕਿਸੇ ਦੇ ਘਰੇ ਬਿਮਾਰੀ ਆਵੇ ਨਾ, ਪਰ ਜੇ ਆ ਜੇ ਤਾਂ ਉਹ ਇਸ ਪੱਖੋਂ ਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ। ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਦੇਸ਼ ਦਾ ਬਜਟ ਆਊਗਾ, ਪਹਿਲਾਂ ਤਾਂ ਉਹਦੇ 'ਚੋਂ ਉਮੀਦ ਕਰਦੇ ਹਾਂ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ, ਕਿਉਂਕਿ ਪੰਜਾਬ ਬ੍ਰੈਡ ਵਿਨਰ ਹੈ, ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ, ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ, ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਅਦਾ ਕੀਤਾ, ਜੋ 1000 ਰੁਪਏ ਵਾਲਾ, ਜੋ ਲੇਡੀਜ਼ ਵਾਲਾ, ਮਹਿਲਾਵਾਂ ਨੂੰ 1000 ਰੁਪਏ ਵਾਲਾ, ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਦੇਖਦੇ ਵੀ ਆਖਰੀ ਸਾਲ ਹੈ, ਮੈਂ ਵੀ ਇਹ ਸ਼ਾਇਦ ਇਹੀ ਲੋਕਾਂ ਨੂੰ ਯਾਦ ਰਹਿੰਦਾ। ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਦੇ ਆਏ ਨੇ ਕਿੰਨਾ ਫਰਕ ਪੈ ਗਿਆ। ਸੜਕਾਂ ਬਣ ਰਹੀਆਂ ਨੇ, 43,000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65,000 ਕਿਲੋਮੀਟਰ ਚੋਂ। ਜੇ ਸਾਨੂੰ ਆਰਡੀਐਫ ਦਾ ਪੈਸਾ ਮਿਲ ਜੇ, ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ, ਈਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਹਾਂ, ਪਾਹਿਆਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਹਾਂ। ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ, ਵੱਡੀਆਂ ਸੜਕਾਂ, ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ, ਹਰ ਰੋਜ਼ 3 ਬੰਦਿਆਂ ਦੀ ਡੈਥ ਦੀ ਐਵਰੇਜ ਆਉਂਦੀ ਸੀ। ਉਹ ਜਿਹੜੀ ਆ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ। ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ, ਹੈ ਨਾ। ਸੜਕਾਂ ਤੇ ਪੰਜਾਬ, ਜਦੋਂ ਮੈਂ ਐਮਪੀ ਸੀ, ਮੈਂ ਡਾਟਾ ਕਢਾਇਆ ਸੀ, ਪੰਜਾਬ ਟੌਪ 2 ਜਾਂ ਟੌਪ 3 ਦੇ ਵਿੱਚ ਸੀਗਾ per day on the spot death ਦੇ ਵਿੱਚ, 15 16 ਸੀ ਉਸ ਵੇਲੇ, ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ। ਤੇ ਅੱਜ 48% ਮੌਤਾਂ ਘਟ ਗਈਆਂ, ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ਏਡ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ। 48% ਮੌਤਾਂ ਘਟ ਗਈਆਂ। ਇਹ ਗੱਲ ਨਿਤਿਨ ਗਡਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ। ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਇੱਦਾਂ ਦਾ ਸਿਸਟਮ, ਤੁਸੀਂ ਦੱਸ ਦਿਓ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ ਉਹ ਬਚਣ।
ਮਾਨ ਸਾਹਿਬ, ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ, ਕਿਉਂਕਿ ਬਹੁਤ ਸਾਰੇ ਬਲਾਕ ਸਾਡੇ ਡਾਰਕ ਜ਼ੋਨ ਦੇ ਵਿੱਚ, ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਜਿਹੜਾ ਹੈ ਡਾਰਕ ਜ਼ੋਨ ਦੇ ਵਿੱਚ ਆ ਚੁੱਕਾ ਹੈ। ਉਹਦੇ ਲਈ ਅਸੀਂ ਪ੍ਰੋਟੈਕਸ਼ਨ ਲਈ, ਕਿਉਂਕਿ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰ ਦਿਓ, ਕਦੀ ਹੋਰ ਸਾਧਨ ਹੋਏ, ਚੈੱਕ ਡੈਮਸ ਦੀ ਗੱਲ ਹੋਈ, ਲੇਕਿਨ ਗਰਾਊਂਡ ਲੈਵਲ ਤੇ ਹਾਲੇ ਤੱਕ ਇਦਾਂ ਦਾ ਕੁਝ ਨਜ਼ਰ ਨਹੀਂ ਆ ਰਿਹਾ ਜਿਹਦੇ
ਨਹੀਂ, ਤੁਸੀਂ ਹਾਲੇ ਗਰਾਊਂਡ 'ਚ ਗਏ ਹੀ ਨਹੀਂ।
ਤਾਂ ਤੁਸੀਂ ਸੁਣਿਆ, ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ ਤਾਂ 1952 ਦੇ ਵਿੱਚ ਚੰਡੀਗੜ੍ਹ ਬਣਦਾ, ਉਸ ਵੇਲੇ ਪੰਜਾਬ ਤੇ ਹਰਿਆਣਾ ਇਕੱਠੇ ਸੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਆ ਉਹ ਪੰਜਾਬ ਦਾ ਵੀ ਹਾਈ ਕੋਰਟ ਆ, ਹਰਿਆਣਾ ਦਾ ਵੀ ਹਾਈ ਕੋਰਟ ਆ। ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਜ਼ਰੂਰ ਛਿੜ ਚੁੱਕੀ ਹੈ। 1952 ਦੇ ਵਿੱਚ ਚੰਡੀਗੜ੍ਹ ਬਣਦਾ, ਉਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ। 1966 ਦੇ ਵਿੱਚ ਅੱਡ ਹੋ ਜਾਂਦਾ ਤਾਂ ਉਸ ਵੇਲੇ ਕਿਹਾ ਜਾਂਦਾ ਕਿ 10 ਸਾਲ ਦੇ ਲਈ ਰਾਜਧਾਨੀ ਹੋਵੇਗੀ ਦੂਜੇ ਦੇ ਲਈ, ਪਰ ਪੰਜਾਬ ਨੂੰ ਹੁਣ ਤੱਕ ਆਪਣੀ ਰਾਜਧਾਨੀ ਨਹੀਂ ਮਿਲੀ। ਇਹ ਗੱਲ ਜਿੱਤੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਸ਼ਬਦਾਵਲੀ ਦੇ ਵਿੱਚ ਉਹਨਾਂ ਦੇ ਦਰਦ ਜ਼ਰੂਰ ਸੀ, ਦੁੱਖ ਜ਼ਰੂਰ ਸੀ ਕਿ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ, ਪੰਜਾਬ ਦਾ ਨਾਮ ਸਭ ਤੋਂ ਅੱਗੇ ਆਉਂਦਾ, ਪਰ ਉਹਨਾਂ ਕੋਲ ਰਾਜਧਾਨੀ ਨਹੀਂ ਹੈ। ਪਰ ਦੂਜੇ ਪਾਸੇ ਜੋ ਸਿਆਸੀ ਗਲਿਆਰੇ ਨੇ ਉਹ ਕਹਿ ਰਹੇ ਨੇ ਕਿ ਇਹ ਰਾਜਧਾਨੀ ਪੰਜਾਬ ਦੀ ਆ, ਪੰਜਾਬ ਦਾ ਪਹਿਲਾ ਹੱਕ ਚੰਡੀਗੜ੍ਹ ਦੇ ਉੱਤੇ ਪਹਿਲਾ ਹੱਕ ਪੰਜਾਬ ਦਾ, ਹਰਿਆਣਾ ਦਾ ਨਹੀਂ ਆ। ਪੰਜਾਬ ਹਰਿਆਣਾ ਹਾਈ ਕੋਰਟ ਦੀ ਗੱਲ ਕੀਤੀ ਜਾਵੇ, ਲਗਾਤਾਰ ਇਸ ਨੂੰ ਲੈ ਕੇ ਵੀ ਚਰਚਾਵਾਂ ਕੀਤੀਆਂ ਜਾ ਰਹੀਆਂ ਕਿ ਹੁਣ ਅਲੱਗ ਕੀਤਾ ਜਾਣਗੇ।